ਹਾਂਜੀ,
ਨਹਿ ਚਿੰਤਾ ਮਾਤ ਪਿਤ ਭਰਾਤਾ ਹੈ, ਨਹਿ ਚਿੰਤਾ ਕਛੁ ਲੋਕ ਕਹੈ।
ਜਿਹੜਾ ਸੰਤੋਖੀ ਹੈ, ਸੰਤੋਖ ਤੇ ਚੱਲਣਾ ਹੁੰਦਾ ਹੈ ਉੱਥੋਂ। ਸੰਤੋਖੀ ਨੂੰ ਕੋਈ ਮਾਤ ਪਿਤਾ ਸੁਤ ਭਰਾ ਦੀ ਚਿੰਤਾ ਨਹੀਂ, ਜਦ ਉਹਨੂੰ ਆਪਣੇ ਸਰੀਰ ਦੀ ਚਿੰਤਾ ਨਹੀਂ। ਨਾਨਕ ਚਿੰਤਾ
ਮਤ ਕਰੋ ਚਿੰਤਾ ਤਿਸ ਹੀ ਹੈ,
ਬਸ ਫਿਰ ਕਾਹਤੇ ਭਰਾਤਾ, ਕਾਹਤੇ ਚਿੰਤਾ ਹੋਊ? ਜੇ ਚਿੰਤਾ ਹੈ ਤਾਂ ਗੁਰਬਾਣੀ ਸੁਣੀ ਨਹੀਂ ਹੈ, ਅਵਿਦਿਆ ਲੈ ਲਈ ਸੁਵਿਦਿਆ ਨਹੀਂ ਹੈ, ਗੁਣਿਆ ਨਹੀਂ ਹੈ, ਗੱਲ ਮੰਨੀ ਨਹੀਂ, ਸੁਣ ਕੇ ਗੱਲ ਤੇ ਧਿਆਨ ਨਹੀਂ ਦਿੱਤਾ। ਜਾਂ ਨਾਨਕ ਕਹਿੰਦਾ ਚਿੰਤਾ ਮਤ ਕਰੋ, ਉਹ ਕਹਿੰਦਾ ਨਹੀਂ ਚਿੰਤਾ ਮਾਤ
ਪਿਤਾ ਭਰਾਤ ਹੈ।
ਸੁਤ ਮਾਤ ਪਿਤਾ ਭਰਾਤਾ ਦੀ ਕੋਈ ਚਿੰਤਾ ਨਹੀਂ ਹੈ।
ਨਹਿ ਚਿੰਤਾ ਮਾਤ ਪਿਤ ਭਰਾਤਾ ਹੈ,
ਨਾ ਕਿਹਨੂੰ ਨਹੀਂ ਚਿੰਤਾ? ਪੰਜਵੇਂ ਪਾਤਸ਼ਾਹ ਨੂੰ ਆਪ ਨੂੰ ਚਿੰਤਾ ਨਹੀਂ, ਆਪਣੀ ਗੱਲ ਕਰਦੇ ਨੇ ਉਹ। ਇਹ ਆਪਣੀ ਲਖਾਰੀ ਗੱਲ ਕਰਦਾ, ਮੈਨੂੰ ਤਾਂ ਕੋਈ ਚਿੰਤਾ ਨਹੀਂ, ਨਾ ਮੈਨੂੰ ਆਪਣੇ ਮੁੰਡਿਆਂ ਦੀ ਚਿੰਤਾ, ਨਾ ਮਾਂ ਦੀ ਚਿੰਤਾ, ਨਾ ਪਿਓ ਦੀ ਚਿੰਤਾ, ਨਾ ਭਰਾਵਾਂ ਦੀ ਚਿੰਤਾ। ਭਰਾਵਾਂ ਦੀ ਚਿੰਤਾ ਕੀ ਹੋਣੀ ਸੀ? ਭਰਾ ਦਾ ਸਾਰੇ ਆਪ ਹੀ ਆਪਣੀ ਚਿੰਤਾ, ਭਰਾ ਦਾ ਠੇਕਾ ਦੁਨੀਆ ਦੀ ਚਿੰਤਾ ਦਾ ਲਿਆ ਹੋਇਆ ਸੀ। ਭਰਾ ਤਾਂ ਸਾਰੀ ਦੁਨੀਆ ਦੀ ਚਿੰਤਾ ਦਾ ਠੇਕੇਦਾਰ ਬਣਿਆ ਹੋਇਆ ਪਿਰਥੀਆ, ਉਹਦੇ ਕੋਲ ਠੇਕੇਦਾਰੀ ਹੈ ਚਿੰਤਾ ਦੀ, ਇਹ ਕਾਹਦੇ ਕਰੇ? ਉਹ ਤਾਂ ਚਿੰਤਾ ਦਾ ਠੇਕੇਦਾਰ ਹੈ ਵੱਡਾ, ਉਹੀ ਚਿੰਤਾ ਦੀ ਠੇਕੇਦਾਰੀ ਹੁਣ ਅੰਮ੍ਰਿਤਸਰ ਹੈ, ਚਿੰਤਾ ਦੀ ਠੇਕੇਦਾਰੀ ਨਹੀਂ ਅੰਮ੍ਰਿਤਸਰ, ਉਹੀ ਚੱਲਦੀ ਹੈ ਮੀਣੇ ਵਾਲੀ ਉਹ ਠੇਕੇਦਾਰੀ, ਉਹੀ ਬਾਦਲ ਕੋਲ ਹੈ ਠੇਕੇਦਾਰੀ ਚਿੰਤਾ ਦੀ ਸਿੱਖਾਂ ਦੀ, ਇਹਨਾਂ ਕੋਲ ਉਹੀ ਠੇਕਾ ਹੈ, ਪਿਛਲਾ ਹੀ ਚੱਲਦਾ ਮੀਣੇ ਵਾਲਾ ਹੀ। ਸਿੱਖਾਂ ਦੀ ਚਿੰਤਾ, ਸਿੱਖੀ ਦੀ ਨਹੀਂ ਚਿੰਤਾ, ਉੱਥੇ ਸਿੱਖੀ ਦੀ ਚਿੰਤਾ, ਇੱਥੇ ਸਿੱਖਾਂ ਦੀ ਚਿੰਤਾ। ਇੱਥੋਂ ਲਾਈਨ ਬਦਲ ਜਾਣੀ ਹੈ। ਉੱਥੇ ਇੱਕ ਚਿੰਤਾ ਹੈ, ਸਰਬ ਕੀ ਚਿੰਤਾ ਜਸ ਮਨ ਮਾਹੇ, ਮਾਤ ਸੁਤ ਮੀਤ ਨਹੀਂ ਹੈ ਉੱਥੇ, ਸਰਬ ਕੀ ਚਿੰਤਾ। ਇੱਥੇ ਆਪਣਿਆਂ ਦੀ ਚਿੰਤਾ ਹੈ, ਆਪਣੇ ਪਰਾਏ ਹੈਗੇ ਨੇ, ਜੇ ਆਪਣੇ ਨੇ ਤਾਂ ਪਰਾਏ ਵੀ ਹੈਗੇ ਨੇ। ਉੱਥੇ ਕੀ ਹੈ? ਸਰਬ ਕੀ ਚਿੰਤਾ। ਕੀ ਚਿੰਤਾ ਹੈ? ਵੀ ਸਾਰੇ ਹੀ ਸੁੱਤੇ ਪਏ ਨੇ, ਇਹ ਦੁੱਖ ਸਾਗਰ ਚ ਨੇ, ਇਹਨਾਂ ਨੂੰ ਕਿਵੇਂ ਕੱਢੀਏ? ਇਹ ਸੱਚਖੰਡ ਦੀ ਚਿੰਤਾ,
ਪਰਮਾਰਥ ਦੀ।
ਪਰਮਾਰਥ ਦੀ ਚਿੰਤਾ।
ਨਹਿ ਚਿੰਤਾ ਕਛੁ ਲੋਕ ਕਹੈ,
ਨਹੀਂ ਚਿੰਤਾ ਕਛ ਲੋਕ
ਲੋਕ ਕਹੈ।
ਆ ਜਿਹੜੇ ਲੋਕ ਜੋ ਕਹਿੰਦੇ ਨੇ, ਲੋਕ ਕੀ ਕਹਿੰਦੇ ਨੇ, ਮੈਨੂੰ ਇਸ ਦੇ ਪਿੱਛੇ ਮੈਨੂੰ ਚਿੰਤਾ ਨਹੀਂ ਹੈ, ਮੈਂ ਲਾਪਰਵਾਹੀ ਕੀਤੀ ਹੈ, ਇਹਦੀ ਵੀ ਕੋਈ ਚਿੰਤਾ ਨਹੀਂ। ਨਾਨਕ ਨੇ ਘਰ ਛੱਡ ਦਿੱਤਾ ਬੱਚਿਆਂ ਦੀ ਜ਼ਿੰਮੇਵਾਰੀ ਤੋਂ, ਲੋਕ ਕੀ ਕਹਿੰਦੇ ਨੇ ਕੋਈ ਚਿੰਤਾ ਨਹੀਂ ਇਸ ਗੱਲ ਦੀ।
ਇਹਨਾਂ ਦਾ ਹੀ ਅਮਲਾ ਚੰਗਾ ਸੀ, ਜਿਹੜਾ ਕਹਿੰਦਾ ਨਾਨਕੀ ਦਾ ਵੀਰ ਸਹੀ ਹੋ ਗਿਆ ਫਕੀਰ ਨਹੀਂ, ਲੋਕ ਭੈੜੇ ਬੋਲੀਆਂ ਦੇ ਮਾਰਦੇ ਨੇ ਤੀਰ ਨਹੀਂ। ਆਹੀ ਗੱਲ ਕਹਿ ਰਿਹਾ ਉਹ। ਉਹ ਲੋਕ ਕੀ ਕਹਿੰਦੇ ਨੇ, ਕੋਈ ਚਿੰਤਾ ਨਹੀਂ। ਗੈਰ ਜ਼ਿੰਮੇਵਾਰ ਹੈ ਨਾਨਕ, ਬੱਚੇ ਨਹੀਂ ਪਾਲ ਰਿਹਾ ਨਾਨਕ, ਭੱਜ ਗਿਆ ਛੱਡ ਕੇ ਨਾਨਕ, ਕੋਈ ਚਿੰਤਾ ਨਹੀਂ।
ਨਹਿ ਚਿੰਤਾ ਕਛ ਲੋਕ ਕਹੈ।
ਲੋਕ ਕੀ ਕਹਿਣਗੇ ਕੀ ਨਹੀਂ ਕਹਿਣਗੇ, ਉਹ ਜਦ ਤੁਸੀਂ ਪੁੱਠਾ ਚੱਲਣਾ ਸੰਸਾਰ ਨਾਲੋਂ ਤੇ ਲੋਕ ਤਾਂ ਫਿਰ ਕਹਿਣਗੇ ਹੀ। ਸੰਸਾਰ ਤੋਂ ਪੁੱਠਾ ਰਸਤਾ ਨਾ ਹੈ ਤੇ ਲੋਕ ਤਾਂ ਫਿਰ ਕਹਿਣਗੇ ਹੀ ਕੁਰਾਹੀਆ। ਲੋਕ ਤਾਂ ਕਹਿਣਗੇ ਹੀ ਕਬੀਰ ਨੂੰ ਕੁੱਤਾ ਬੌਰਾ, ਇਹ ਕਹਿਣਗੇ, ਇਹ ਕੋਈ ਚਿੰਤਾ ਨਹੀਂ। ਲੋਕ ਕੀ ਕਹਿੰਦੇ ਨੇ ਇਹ ਗੱਲ ਦੀ ਕੋਈ ਚਿੰਤਾ ਨਹੀਂ। ਹਾਂਜੀ,
ਨਹਿ ਚਿੰਤਾ ਬਨਤਾ ਸੁਤ ਮੀਤ ਹੈ।
ਨਾ ਘਰ ਵਾਲੇ ਦੀ ਚਿੰਤਾ, ਨਾ ਚਿੰਤਾ ਬੰਤਾ ਸੁੱਤ, ਘਰ ਵਾਲੇ ਦੀ ਚਿੰਤਾ ਨਹੀਂ, ਬੱਚੇ ਦੀ ਚਿੰਤਾ ਨਹੀਂ, ਮਿੱਤਰਾਂ ਦੀ ਕੋਈ ਚਿੰਤਾ ਨਹੀਂ।
ਮੀਤਾ ਹੈ, ਮੀਤਾ ਹੈ। ਪਰਵਿਰਤੀ ਮਾਇਆ ਸੰਬੰਧਨ ਹੈ।
ਇਹ ਤਾਂ ਪ੍ਰਵਿਰਤੀ ਮਾਇਆ ਦੇ ਸੰਬੰਧ ਨੇ। ਇਹ ਬਿਰਤੀ ਉਲਟੀ ਹੈ। ਜੇ ਚਿੰਤਾ ਕਰਾਂਗੇ ਸੱਚ ਤੋਂ ਚਿੰਤਾ, ਸੱਚ ਦੀ ਜਿਹੜੀ ਹੈ ਨਾ, ਉਧਰੋਂ ਧਿਆਨ ਹਟ ਜਾਊਗਾ। ਮਾਇਆ ਦੇ ਸੰਬੰਧ ਨੇ ਇਹ, ਮਾਇਆ ਦੀ ਚਿੰਤਾ ਤਾਂ ਕਰਨੀ ਉਹ ਨਹੀਂ। ਮਾਇਆ ਆਪਣੀ ਕਿਹੜਾ ਹੈਗੀ ਹੈ, ਨਾ ਮਾਇਆ ਤੇ ਆਪਣਾ ਕੰਟਰੋਲ, ਨਾ ਆਪਣੇ ਮਾਇਆ ਬਸ ਵਿੱਚ, ਨਾ ਆਪਣੇ ਦੁੱਖ ਸੁੱਖ ਬਸ ਦੇ ਵਿੱਚ। ਦੁੱਖ ਸੁੱਖ ਆਪਣੇ ਵਿੱਚ ਬਸ 'ਚ ਨੇ। ਉਹ ਯਤਨ ਬਹੁਤ ਸੁੱਖ ਹੋ ਗਈ, ਉਹ ਦੁੱਖ ਹੋ ਗਈ ਨਾ ਕੋਈ, ਫਿਰ ਦੁੱਖ ਕਿੱਥੋਂ ਆ ਜਾਂਦੇ ਨੇ? ਇਸ ਕਰਕੇ ਚਿੰਤਾ ਨਹੀਂ। ਸੱਚ ਵਾਲੀ ਚਿੰਤਾ, ਪਰਮਾਰਥ ਦੀ ਚਿੰਤਾ, ਜੋ ਕੰਮ ਕਰਨਾ ਹੈ ਉਹਦੀ ਚਿੰਤਾ ਖਤਮ ਹੋ ਜੂਗੀ ਜੇ ਚਿੰਤਾ ਝੂਠ ਦੀ ਕਰ ਲਈ। ਸੱਚ ਦੀ ਕਮਾਈ ਦੀ ਜਿਹੜੀ ਹੈ ਚਿੰਤਾ ਉਹ ਹਟ ਜੂਗੀ ਜੇ ਝੂਠ ਦੀ ਕਮਾਈ ਦੀ ਚਿੰਤਾ ਸਹੇੜ ਲਈ। ਸੱਚ ਦੀ ਕਮਾਈ ਜਿੰਨੀ ਹੋ ਜਾਏ ਉਨੀ ਥੋੜੀ ਹੈ। ਇੱਕ ਇੱਕ ਸਵਾਸ ਲੇਖੇ ਲੱਗ ਜਵੇ, ਇਹ ਚਿੰਤਾ ਤਾਂ ਹੈ। ਕੋਈ ਸਵਾਸ ਐਵੇਂ ਨਾ ਚਲਿਆ ਜਾਵੇ, ਇਹ ਚਿੰਤਾ ਤਾਂ ਹੈ, ਪਰ ਉੱਥੇ ਤਾਂ ਸਾਰੇ ਹੀ ਸਵਾਸ ਚਲੇ ਜਾਣੇ ਨੇ। ਜੇ ਠੇਕਾ ਲੈ ਲਿਆ ਪੰਜਾਬ ਦੀ ਤਰੱਕੀ ਦਾ, ਫਿਰ ਤਾਂ ਸਾਰੇ ਸਵਾਸ ਹੀ ਜਾਣੇ ਨੇ, ਸਾਰੀ ਜ਼ਿੰਦਗੀ ਉਹ ਚਲੀ ਜਾਣੀ ਹੈ ਐਵੇਂ ਹੀ। ਇਹ ਲੋਕਾਂ ਨੇ ਨਹੀਂ ਕੋਈ ਦੇਣਾ, ਲੋਕਾਂ ਨੇ ਬਦਨਾਮੀ ਕਰਨੀ ਹੈ ਬਾਅਦ ਚ।
ਕਿਤੇ ਸਾਰੇ ਲੋਕ ਉਹ ਬਾਦਲ ਨੂੰ ਤਾਂ ਜਿਹੜੇ ਗੋਡੀਆਂ ਤਲਾਉਣ ਵਾਲੇ ਨੇ, ਪਿੱਠ ਪਿੱਛੇ ਉਹ ਵੀ ਕੀ ਕਹਿੰਦੇ ਨੇ, ਸੁਣਨ ਵਾਲੀਆਂ ਗੱਲਾਂ ਨੇ। ਪਿੱਠ ਪਿੱਛੇ ਕੁਝ ਹੋਰ ਕਹਿੰਦੇ ਨੇ, ਮੂੰਹ ਤੇ ਕੁਝ ਹੋਰ ਕਹਿੰਦੇ ਹੁੰਦੇ ਨੇ। ਇਹਨਾਂ ਦੀ ਚਿੰਤਾ ਨਹੀਂ ਕਰੀਦੀ ਹੁੰਦੀ ਲੋਕਾਂ ਨੂੰ। ਇਹਨਾਂ ਦੀ ਚਿੰਤਾ ਕਰਨ ਵਾਲਾ ਮਹਾਮੂਰਖ, ਸਭ ਤੋਂ ਵੱਡਾ ਮੂਰਖ, ਸਭ ਤੋਂ ਵੱਡਾ ਪਾਗਲ, ਇਹ ਚਿੰਤਾ 'ਚ ਪੈਣ ਵਾਲਾ ਸਭ ਤੋਂ ਵੱਡਾ ਪਾਗਲ ਹੈ। ਸਿਖਰੋਂ ਚੜ੍ਹ ਕੇ ਨਰਕ 'ਚ ਪਿਆ, ਉਹ ਰਾਜ ਲੈ ਕੇ ਨਰਕ 'ਚ ਗਿਆ, ਹੋਰ ਕੀ ਹੈ। ਇੱਥੇ ਚੜ੍ਹ ਕੇ ਥੱਲੇ ਉੱਤੋਂ ਅਗਲੀ ਪੰਕਤੀ ਆ ਜਾਣੀ ਹੈ, ਅਗਲੀ ਲਾਈਨ ਇਸੇ ਦੀ ਆਉਣੀ ਹੈ।
ਦਿਆਲ ਏਕ ਭਗਵਾਨ ਪੁਰਖ ਹੈ, ਨਾਨਕ ਸਰਬ ਜੀਆ ਪ੍ਰਤਪਾਲਕ ਹੈ।
ਨਾਨਕ ਕਹਿੰਦਾ ਦਿਆਲ ਕੌਣ ਹੈ?
ਦਿਆਲ ਏਕ ਭਗਵਾਨ ਪੁਰਖ ਹੈ,
ਭਗਵਾਨ ਪੁਰਖਾ ਜਿਹੜਾ ਇੱਕਾ, ਉਹ ਦਿਆਲੂ ਆ, ਸਾਰੀ ਸ੍ਰਿਸ਼ਟੀ ਤੇ ਹੀ ਦਿਆਲੂ ਹੈ ਉਹ।
ਨਾਨਕ ਸਰਬ ਜੀਆ ਪ੍ਰਤਪਾਲਕ ਹੈ।
ਸਾਰੇ ਜੀਆਂ ਨੂੰ ਜਾਂ ਪ੍ਰਤਪਾਲ ਉਹ ਕਰਦਾ ਹੈ ਜਿਹੜਾ ਪੂਰਨ ਪੁਰਖ ਹੈ। ਤੂੰ ਚਿੰਤਾ ਕਰਕੇ ਕੀ ਕਰੇਂਗਾ? ਤੇਰੀ ਚਿੰਤਾ ਕੀ ਕਰ ਲੂ ਉਹ ਚ? ਤੂੰ ਤਾਂ ਕਰਨ ਜੋਗਾ ਹੀ ਕੁਛ ਨਹੀਂ। ਇਸ ਕਰਕੇ ਉਹ ਚਿੰਤਾ ਫਜ਼ੂਲ ਹੈ। ਜਿੱਥੇ ਭਗਵਾਨ ਪੁਰਖ ਚਿੰਤਾ ਕਰਦਾ ਹੋਵੇ ਜਿਹਦੀ, ਜਿਹੜਾ ਡਰਾਈਵਰ ਬਹੁਤ ਐਕਸਪਰਟ ਹੈ, ਉਹ ਗੱਡੀ ਚਲਾਉਂਦਾ ਹੈ, ਤੁਸੀਂ ਜੇ ਵਿੱਚ ਸਟੀਅਰਿੰਗ ਉਹਦੇ 'ਚ ਇੰਟਰਫੀਅਰ ਕਰਤਾ ਨਾ, ਐਕਸੀਡੈਂਟ ਤੁਸੀਂ ਕਰ ਦੋਗੇ। ਉਹਨੂੰ ਚਲਾਉਣ ਦਿਓ ਗੱਡੀ, ਭਗਵਾਨ ਪੁਰਖ ਨੂੰ। ਤੁਸੀਂ ਐਕਸੀਡੈਂਟ ਕਰਨਾ ਵੀ ਦਖਲ ਦੇ ਕੇ। ਇਹ ਬੜੇ ਕਲਾਕਾਰ ਬਣਦੇ ਨੇ ਵੀ ਭਗਵਾਨ ਪੁਰਖ ਨੂੰ ਅਸੀਂ ਸਿਆਣੇ ਆ। ਜਿਹੜੇ ਸਿਆਣੇ ਬਣਦੇ ਨੇ ਨਾ ਆਪ, ਉਹ ਇਹੋ ਜਿਹਾ ਕੰਮ ਕਰਦੇ ਨੇ, ਉਹ ਇਹੋ ਜਿਹਾ ਕੋਈ ਸੋਚਦੇ ਨੇ ਜਿਵੇਂ ਮੋਦੀ ਉਹ ਨਹੀਂ ਸੋਚਦੇ ਨੇ, ਰਾਜੇ ਸੋਚਦੇ ਨੇ। ਰਾਜਿਆਂ ਦੀ ਸੋਚ ਭਗਵਾਨ ਪੁਰਖ ਨਾਲ ਉਲਟੀ ਹੈ। ਜਿਹਨਾਂ ਸੰਸਾਰ ਦੇ ਬੜੇ ਬੜੇ ਲੀਡਰ ਨੇ, ਉਹਨਾਂ ਦੀ ਸੋਚ ਭਗਵਾਨ ਪੁਰਖ ਨੂੰ, ਭਗਵਾਨ ਪੁਰਖ ਤੇ ਭਰੋਸਾ ਹੀ ਨਹੀਂ ਉਹਨਾਂ ਨੂੰ। ਆਪਣੇ ਆਪ ਤੇ ਭਰੋਸਾ, ਆਪਣੀ ਅਕਲ ਤੇ ਭਰੋਸਾ, ਭਗਵਾਨ ਪੁਰਖ ਤੇ ਨਹੀਂ ਭਰੋਸਾ। ਹਾਂਜੀ,
ਦਿਆਲ ਏਕ ਭਗਵਾਨ ਪੁਰਖ ਹੈ, ਨਾਨਕ ਸਰਬ ਜੀਆ ਪ੍ਰਤਪਾਲਕ ਹੈ।
ਦਿਆਲ ਇੱਕ, ਜਦੋਂ ਇੱਕ ਆਪਾਂ ਮੰਨਦੇ ਹਾਂ ਕਿ ਪਰਮੇਸ਼ਰ ਦਿਆਲੂ ਹੈ, ਕਿਰਪਾਲੂ ਹੈ, ਭਗਵਾਨ ਪੁਰਖ ਸਾਰੇ ਜੀਆਂ ਦੀ ਪ੍ਰਤਪਾਲ ਉਹ ਕਰਦਾ ਹੈ, ਫਿਰ ਇੱਕ ਆਦਮੀ ਜਿਹੜਾ ਮੂਰਖ ਹੈ, ਜੇ ਚਿੰਤਾ ਕਰੇ ਕਿਸੇ ਦੀ ਵੀ, ਆਪਣੀ ਵੀ, ਬਸ ਇੱਥੇ ਖਤਮ ਕਰਤੀ। ਹੁਣ ਉਹ ਦੱਸਣ ਵੀ ਚਿੰਤਾ ਕਰਨੀ ਕਿਉਂ ਜ਼ਰੂਰੀ ਹੈ। ਤਾਂ ਜ਼ਰੂਰੀ ਹੈ ਜੇ ਭਗਵਾਨ ਪੁਰਖ ਚਿੰਤਾ ਨਹੀਂ ਕਰਦਾ। ਅਸੀਂ ਕਹਿੰਦੇ ਹਾਂ ਨਹੀਂ ਮੰਨਦੇ ਭਗਵਾਨ ਪੁਰਖ ਚਿੰਤਾ ਕਰਦਾ ਹੈ, ਭਗਵਾਨ ਪੁਰਖ ਨੂੰ ਚਿੰਤਾ ਅਸੀਂ ਨਹੀਂ ਮੰਨਦੇ। ਧਰਮ ਦੀ ਗੱਲਾਂ ਮੂੰਹ ਤੇ ਵਿੱਚ ਨੇ ਸਾਡੀਆਂ, ਕਹਿੰਦੇ ਆ ਮੰਨਦੇ ਨਹੀਂ, ਅੰਦਰੋਂ ਸਾਬਤ ਇਹ ਹੁੰਦਾ। ਜੋ ਸਾਡਾ ਕਰਮ ਹੈ ਉਹ ਇਹ ਸਾਬਤ ਕਰਦਾ ਵੀ ਅਸੀਂ ਇੱਕ ਵੀ ਗੱਲ ਗੁਰਬਾਣੀ ਦੀ, ਇੱਕ ਵੀ ਗੱਲ ਧਰਮ ਦੀ ਨਹੀਂ ਮੰਨਦੇ।
ਮੂੰਹੋਂ ਜ਼ਰੂਰ ਕਹਿੰਦੇ ਆ, ਸੁਣ ਲੈਂਦੇ ਆ, ਮੰਨ ਲੈਂਦੇ ਆ, ਸਿਰ ਹਿਲਾਉਂਦੇ ਆ, ਮੰਨ ਲੈਂਦੇ ਆ, ਬਾਹਰੋਂ ਬਾਹਰੋਂ ਮੰਨਦੇ, ਅੰਦਰੋਂ ਇੱਕ ਵੀ ਗੱਲ ਨਹੀਂ ਮੰਨਦੇ। ਜੇ ਗੱਲ ਮੰਨੀ ਹੁੰਦੀ ਚਿੰਤਾ ਕਰਨ ਦੀ ਲੋੜ ਨਹੀਂ। ਚਿੰਤਾ ਤਾਂ ਕੀ ਕੀਜੀਏ ਜੇ ਅਨਹੋਣੀ ਹੋਏ। ਅਨਹੋਣੀ ਤਾਂ ਕੋਈ ਹੋ ਨਹੀਂ ਸਕਦੀ, ਹੋਊ ਤਾਂ ਹਰੇਕ ਹੁਕਮ ਨਾ, ਤੇ ਚਿੰਤਾ ਦੀ ਲੋੜ ਕੀ ਹੈ? ਇਹ ਗੱਲ ਮੰਨ ਲਈ ਅਸੀਂ, ਸਿੱਖਾਂ ਨੇ ਮੰਨ ਲਈ, ਨਹੀਂ ਮੰਨਦੇ। ਮੰਨ ਕੇ ਲੈਣਗੇ? ਮੰਨਣ ਤਾਂ ਤਾਂ ਜੇ ਸਿੱਖ ਹੋਣ, ਸਿੱਖ ਮੰਨ ਲੈਣਗੇ, ਜਿਹੜੇ ਨਹੀਂ ਸਿੱਖ ਉਹ ਨਹੀਂ ਮੰਨਦੇ। ਜਿਹੜੇ ਮੰਨਣਗੇ ਦੁਨੀਆ ਦੇ ਵਿੱਚ ਕੋਈ ਵੀ ਜਿਹੜਾ ਮੰਨਦਾ ਉਹ ਸਿੱਖ, ਬਸ ਸਾਰੀ ਦੁਨੀਆ ਦੀਆਂ ਮੱਤਾਂ ਇਹ ਗੱਲ ਮੰਨਦੀਆਂ ਨੇ। ਜਿਹੜਾ ਇਸ ਪੁਆਇੰਟ ਤੇ ਖੜ ਗਿਆ ਉਹ ਸਿੱਖ ਹੈ। ਇਹ ਕੋਈ ਜ਼ਰੂਰੀ ਨਹੀਂ ਇਹ ਗੱਲ ਵੀ ਗੁਰਬਾਣੀ 'ਚ ਲਿਖੀ ਹੋਈ ਹੈ, ਹਿੰਦੂਆਂ ਦੇ ਗ੍ਰੰਥਾਂ 'ਚ ਵੀ ਇਹ ਗੱਲ ਲਿਖੀ ਹੋਈ ਹੈ, ਮੁਸਲਮਾਨ ਵੀ ਇਹ ਗੱਲ ਮੰਨਦੇ ਨੇ, ਈਸਾਈ ਵੀ ਇਹ ਗੱਲ ਮੰਨਦੇ ਨੇ। ਇਹ ਪੁਆਇੰਟ ਐਸਾ ਜਿਹਨੂੰ ਸਾਰੀ ਦੁਨੀਆ ਮੰਨਦੀ ਹੈ। ਜਿਹੜਾ ਇਹਨੂੰ ਮੰਨ ਗਿਆ ਉਹ ਸਿੱਖ ਹੈ, ਜਿਹੜਾ ਨਹੀਂ ਮੰਨਦਾ ਉਹ ਸਿੱਖ ਹੈ ਨਹੀਂ। ਨਾ ਉਹਦੇ ਦਾੜੀ ਕੇਸਾਂ ਦੀ ਗੱਲ ਹੈ, ਨਾ ਉਹਦੇ ਰੰਗ ਰੂਪ ਦੀ ਗੱਲ ਹੈ, ਨਾ ਉਹਦੇ ਪਹਿਰਾਵੇ ਦੀ ਲੋੜ ਹੈ, ਨਾ ਉਹ ਕੀ ਖਾਂਦਾ, ਮੱਛੀ ਖਾਂਦਾ, ਮਾਂਸ ਖਾਂਦਾ, ਨਹੀਂ ਖਾਂਦਾ, ਫਲੋਹਾਰੀ ਖਾਂਦਾ, ਇਹ ਖਾਂਦਾ, ਫਲੋਹਾਰੀ ਵਾਲੇ ਖਾਣ ਵਾਲੇ ਕਿਹੜਾ ਮੰਨਦੇ ਨੇ? ਬਾਕੀ ਸਭ ਬਕਵਾਸ ਹੈ, ਸਭ ਪਖੰਡ ਹੈ। ਹਾਂਜੀ,
ਅਨਿੱਤਿਆ ਵਿਤੰ ਅਨਿੱਤਿਆ ਚਿੰਤੰ ਅਨਿੱਤਿਆ ਆਸਾ ਬਹੁ ਵਿਧ ਪ੍ਰਕਾਰੰ।
ਅਨਿੱਤਿ
ਅਨਿੱਤਿਆ ਵਿਤੰ
ਅਨਿੱਤਿ ਵਿੱਤੰ, ਆ ਜਿਹੜਾ ਸਾਰੀ ਮਾਇਆ ਹੈ ਇਹ ਨਾਸਵੰਤ ਹੈ। ਵਿੱਤ ਜਿਹੜਾ ਵਿੱਤ ਮੰਤਰੀ ਬਣੇ ਨੇ,
ਅਨਿੱਤਿਆ ਵਿਤੰ
ਅਨਿੱਤਿ ਹਮੇਸ਼ਾ ਰਹਿਣ ਵਾਲੀ ਨਹੀਂ। ਅੱਖਾਂ ਮੀਚਦੀ ਸਾਰੇ ਬਸ ਖਤਮ, ਤੇਰੇ ਨਾਲ ਜਾਊਗੀ ਮਾਇਆ, ਕਿੱਥੇ ਕੰਮ ਆਊਗੀ ਗਾਂ? ਅਨਿੱਤਿ ਹੈ, ਕਿਸੇ ਕੋਲ ਨਹੀਂ ਰਹੀ, ਇਹਨੇ ਰਹਿਣ ਵਾਲੀ ਨਹੀਂ ਹੈ ਮਾਇਆ, ਅਨਿੱਤਿ ਹੈ।
ਅਨਿੱਤਿਆ ਚਿੰਤੰ
ਆ ਜਿਹੜੀ ਚਿੰਤਾ ਹੈ ਮਾਇਆ ਦੀ, ਇਹ ਵੀ ਹਮੇਸ਼ਾ ਨਹੀਂ ਰਹਿੰਦੀ। ਅੱਖਾਂ ਮੀਚਦੀ ਸਾਰੇ ਪਛਤਾਉਂਦਾ ਵੀ ਮਾਇਆ ਦੀ ਚਿੰਤਾ ਕਿਉਂ ਕੀਤੀ। ਅੱਖਾਂ ਮੀਚਦੀ ਸਾਰੇ ਪਛਤਾਉਂਦਾ ਵੀ ਇਹ ਮਾਇਆ ਦੀ ਚਿੰਤਾ ਵਿੱਚ ਪੈ ਕੇ ਗਲਤੀ ਕੀਤੀ ਮੈਂ। ਜਦ ਆਉਂਦਾ ਜਦ ਵੀ ਕਹਿੰਦਾ ਮਾਇਆ ਦੀ ਚਿੰਤਾ 'ਚ ਪੈਣਾ ਨਹੀਂ, ਆ ਇੰਨਾ ਕੁ ਚਿਰ ਪਿਆ ਰਹਿੰਦਾ। ਦੋ ਲੋਕਾਂ ਦੇ ਵਿੱਚ ਮਾਇਆ ਦੀ ਚਿੰਤਾ ਨੂੰ ਇਹ ਫਜ਼ੂਲ ਸਮਝਦਾ। ਦੋ ਲੋਕਾਂ 'ਚ, ਦੇਵਲੋਕ ਦੇ ਵਿੱਚ ਔਰ ਗਰਭ ਲੋਕ ਦੇ ਵਿੱਚ। ਆ ਮਿਰਤ ਲੋਕ ਜਾ ਕੇ ਇਹਦੀ ਚਿੰਤਾ ਪੜ ਲੈਂਦਾ। ਤੇ ਸੱਚਖੰਡ ਉਹਦਾ ਉਪਦੇਸ਼ ਇਹ ਆਇਆ ਵੀ ਇਹ ਚਿੰਤਾ ਨਾ ਕਰੀ। ਸੱਚਖੰਡ ਕਲਯੁਗ ਨਾਲ ਜੁੜਿਆ ਹੋਇਆ ਜ਼ਿਆਦਾ, ਕਲਯੁਗ 'ਚ ਜ਼ਿਆਦਾ ਲੰਬਾ ਉਪਦੇਸ਼ ਹੈ ਸਤਯੁਗ ਨੇ ਦੇਣਾ।
ਉੱਥੇ ਤਾਂ ਉੱਥੇ ਹੋਰ ਤਰ੍ਹਾਂ ਦਾ ਉਪਦੇਸ਼ ਹੈ ਗਰਭ 'ਚ। ਤ੍ਰੇਤੇ 'ਚ ਕੁਛ ਹੈ ਹੀ ਨਹੀਂ, ਤ੍ਰੇਤੇ 'ਚ ਨੂੰ ਕੋਈ ਉਪਦੇਸ਼ ਨਹੀਂ। ਤ੍ਰੇਤੇ ਤਾਂ ਇਹ ਪਛਤਾਉਂਦਾ ਹੀ ਹੈ, ਸਿਰਫ ਆਪਣੇ ਕੀਤੇ ਤੇ ਪਛਤਾਉਂਦਾ ਹੈ, ਜੋ ਕਰਕੇ ਆਇਆ ਨਾ ਇੱਥੇ ਗਲਤੀਆਂ ਮਨੁੱਖਾ ਜਨਮ 'ਚ, ਉਹਦਾ ਪਛਤਾਉਣਾ ਹੀ ਹੈ। ਤ੍ਰੇਤੇ 'ਚ ਹੋਰ ਕੁਛ ਨਹੀਂ ਹੈ। ਪਛਤਾਵਾ ਹੈ, ਪ੍ਰਾਇਸ਼ਚਿਤ ਕਹਿੰਦੇ ਨੇ ਉਹਨੂੰ, ਪ੍ਰਾਇਸ਼ਚਿਤ ਹੈ। ਪਛਤਾਉਂਦਾ ਰਹੂਗਾ ਵੀ ਗਲਤੀਆਂ ਕੀਤੀਆਂ, ਸੁਣਦਾ ਰਿਹਾ, ਮੰਨਿਆ ਹੈ ਨਹੀਂ। ਆ ਰਾਜ ਰੋਜ਼ ਸਭ ਕੁਝ ਨਹੀਂ ਰਹਿਣਾ, ਕੁਝ ਵੀ ਨਹੀਂ ਰਹਿਣਾ ਉੱਥੇ। ਉੱਥੇ ਜਾ ਕੇ ਤਾਂ ਇਹਨੇ ਗਵਾ ਲੈਣਾ। ਜਿੱਡਾ ਵੱਡਾ ਹੈ, ਜਿੱਡਾ ਵੱਡਾ ਹੈ ਨਾ, ਓਡਾ ਡੂੰਘੇ ਖੱਡ 'ਚ ਗਿਰਦਾ। ਜਿੱਡਾ ਵੱਡਾ ਕੀਲਾ ਹੋਊ, ਓਨਾ ਹੀ ਉਹਨੂੰ ਜ਼ਿਆਦਾ ਠੋਕ ਕੇ ਡੂੰਘਾ, ਕਿਉਂਕਿ ਧਰਤੀ ਤੇ ਤਾਂ ਬਰਾਬਰ ਹੀ ਕਰਨਾ ਨਾ, ਧਰਤੀ ਤੇ ਬਾਹਰ ਰਹਿਣਾ ਨਹੀਂ, ਓਨਾ ਹੀ ਡੂੰਘਾ ਠੋਕ ਕੇ ਜਾਣਾ ਪੈਣਾ, ਓਨਾ ਹੀ ਚੋਟਾਂ ਜ਼ਿਆਦਾ ਪੈਣੀਆਂ ਨੇ ਸੱਚ ਪੱਧਰ, ਓਨੀ ਕੁੱਟ ਜ਼ਿਆਦਾ ਖਾਣੀ ਪੈਣੀ ਹੈ। ਜਿੱਡਾ ਵੱਡਾ ਹੰਕਾਰ ਹੈ ਨਾ, ਓਨੀਆਂ ਚੋਟਾਂ ਜ਼ਿਆਦਾ ਪੈਣੀਆਂ ਨੇ, ਤਾਂ ਇਹਨੇ ਧਰਤੀ ਦੇ ਬਰਾਬਰ ਹੋਣਾ। ਉੱਪਰ ਤਾਂ ਰਹਿਣ ਨਹੀਂ ਦੇਣਾ ਕਿਸੇ ਨੇ। ਇਹ ਸੰਸਾਰ ਦਾ ਵਜੂਦ ਤਾਂ ਹੈ ਨਹੀਂ। ਜਾਂ ਥੱਲੇ ਧਸਾਉਣਾ ਇਹਨੂੰ, ਓਨੀਆਂ ਚੋਟਾਂ ਜ਼ਿਆਦਾ ਪੈਣੀਆਂ ਨੇ ਜਾਂ ਤਕੜੀਆਂ ਪੈਣੀਆਂ ਨੇ, ਤਾਂ ਥੱਲੇ ਜਾਣਾ ਹੰਕਾਰ ਨੇ ਓਨਾ ਹੀ। ਥੱਲੇ ਵਾਲਾ ਪਾਸਾ ਓਨਾ ਡੂੰਘਾ ਚਲੇ ਗਿਆ, ਓਨੀ ਗਹਿਰੀ ਖੱਡੇ ਜਾ ਵੜਿਆ। ਉਲਟਾ ਇਹ। ਹਾਂਜੀ।
ਅਨਿੱਤਿਆ ਆਸਾ।
ਜਿੰਨਾ ਕੁ ਹੰਕਾਰ ਘੱਟ ਹੁੰਦਾ, ਓਨਾ ਕੁ ਛੇਤੀ ਦੇ ਕੀ ਬਸ ਬਹਿ ਜਾਂਦਾ ਥੱਲੇ। ਹਾਂਜੀ।
ਅਨਿੱਤਿਆ ਆਸਾ ਬਹੁ ਵਿਧੀ ਪ੍ਰਕਾਰੰ।
ਅਨਿੱਤਿਆ ਆਸਾ ਬਹੁ ਵਿਧ ਪ੍ਰਕਾਰੰ।
ਬਹੁ ਵਿਧੀ ਪ੍ਰਕਾਰੰ।
ਆ ਜਿਹੜੀ ਬਹੁਤ ਵਿਧੀ, ਜਿੰਨੀਆਂ ਅੱਡ ਅੱਡ ਇੱਛਾਵਾਂ ਨੇ, ਬਹੁ ਵਿਧੀ ਦੀਆਂ ਆਸਾਂ ਨੇ ਜਿੰਨੀਆਂ, ਇਹ ਵੀ ਹਮੇਸ਼ਾ ਨਹੀਂ ਰਹਿਣੀਆਂ। ਅੱਖਾਂ ਮੀਚਦੀ ਸਾਰ ਸਾਰੀਆਂ ਇੱਛਾਵਾਂ ਖਤਮ ਹੋ ਜਾਣਗੀਆਂ। ਉਹ ਇਹਦਾ ਜਿੰਨਾ ਚਿਰ ਸਰੀਰ ਹੈ, ਓਨਾ ਚਿਰ ਇਹ ਨੇ ਇਹਦੀ ਚਿੰਤਾ ਹੈ, ਬਾਅਦ ਚ ਕਿਸੇ ਨਹੀਂ ਰਹਿਣੀ। ਬਾਅਦ ਚ ਤਾਂ ਪਛਤਾਉਣਾ ਵੀ ਗਲਤੀ ਕੀਤੀ, ਤੂੰ ਕੀ ਕਰਦਾ ਰਿਹਾ, ਹੋ ਤਾਂ ਰਿਹਾ ਸਾਰਾ ਹੁਕਮ ਨਾ, ਤੈਨੂੰ ਕਹਿੰਦੇ ਵੀ ਰਹੇ, ਤੂੰ ਮੰਨਿਆ ਵੀ। ਮੱਤ ਪੁੱਠੀ ਹੋ ਗਈ ਤਾਂ ਨਹੀਂ ਮੰਨਿਆ। ਉਹ ਕਹਿੰਦਾ ਵੀ ਮੱਤ ਪੁੱਠੀ ਹੋ ਗਈ, ਇਹ ਨਹੀਂ ਮੰਨਿਆ, ਸੁਣਿਆ ਵੀ ਮੰਨਿਆ ਹੈ ਨਹੀਂ। ਹਾਂਜੀ।
ਅਨਿੱਤਿਆ ਹੇਤੰ ਅਹੰ ਬੱਧੰ ਭਰਮ ਮਾਇਆ ਮਲਨੰ ਵਿਕਾਰੰ।
ਅਨਿੱਤਿਆ ਹੇਤੰ, ਆ ਜਿਹੜਾ ਮੋਹ ਹੈ, ਇਹ ਵੀ ਅਨਿੱਤਿਆ।
ਹੇਤੰ।
ਇਹ।